ਬਈ ਰਿਜ਼ਲਟ ਉਹਦਾ ਤੁਹਾਨੂੰ ਦਿਖਾਉਣੇ ਆ 15 ਦਿਨਾਂ ਦੇ ਵਿੱਚ। ਮਨ ਖੁਸ਼ ਕਰਤਾ ਮਿੱਤਰੋ, ਰਾਸ ਆ ਗਏ ਰੁਪਈਏ ਲੱਗੇ। ਲਓ ਵੀ ਮਿੱਤਰੋ, ਆ ਪਿਆ, ਵੇਖੋ ਬਿਲਕੁਲ ਵੀ ਮੱਚ ਚੁੱਕਿਆ ਤੇ ਤੁਹਾਨੂੰ ਗੁੱਲੀ ਡੰਡਾ ਦਿਖਾਉਣੇ ਆ। ਤੁਸੀਂ ਆਖੋਗੇ ਇਹਦੇ ਵਿੱਚ ਕਣਕ ਪਹਿਲਾਂ ਮੈਨੂੰ ਜਮਾਂ ਵੀ ਨਹੀਂ ਦਿਸਦੀ ਤੇ ਜਿਹੜੀ ਵੀ ਅੱਜ ਕਣਕ ਦਿਸਣ ਲੱਗ ਗਈ, ਪਤਾ ਨਹੀਂ ਕਿੱਧਰੋਂ ਨਿਕਲੇ। ਲਓ ਵੀ ਮਿੱਤਰੋ, ਇਸ ਵਾਰ ਗੁੱਲੀ ਡੰਡੇ ਦੀਆਂ ਦਵਾਈਆਂ ਬਹੁਤ ਕੀਤੀਆਂ ਕਿਸਾਨ ਭਰਾਵਾਂ ਨੇ, ਕਿਸੇ ਨੇ ਰਿਜ਼ਲਟ ਦਿੱਤਾ ਕਿਸੇ ਦਵਾਈ ਨੇ ਤੇ ਕਿਸੇ ਨੇ ਨਹੀਂ ਦਿੱਤਾ। ਅੱਜ ਆਪਾਂ ਉਸ ਦਵਾਈ ਦਾ ਰਿਵਿਊ ਕਰਦੇ ਹਾਂ ਮਿੱਤਰੋ, ਜਿਹੜੀ ਕਿ ਇਸ ਵਾਰ ਗੁੱਲੀ ਡੰਡੇ ਤੇ ਦਵਾਈ ਟੌਪ ਰਹੀ ਹੈ ਮਿੱਤਰੋ, ਉਸ ਦਾ ਆਪਾਂ ਰਿਵਿਊ ਕਰੀ ਜਾਂਦੇ ਆ। ਕੋਈ ਆਪਾਂ ਨੂੰ ਕੋਈ ਕੰਪਨੀ ਨੇ ਰੁਪਈਏ ਨਹੀਂ ਦਿੱਤੇ, ਕੋਈ ਪ੍ਰਮੋਸ਼ਨ ਦੀ ਫੀਸ ਨਹੀਂ ਦਿੱਤੀ, ਕੁਝ ਨਹੀਂ ਦਿੱਤੀ। ਕਿਸੇ ਨੇ ਕੀਤੀ ਮਿੱਤਰੋ ਇਸ ਵਾਰ ਐਕਸਲ ਤੇ ਕਿਸੇ ਨੇ ਲੀਡਰ ਤੇ ਕਿਸੇ ਨੇ ਬਈ ਕੋਈ ਹੋਰ ਕੀਤੀ ਹੋਊ, ਕਿਸੇ ਨੇ ਥੱਲੇ ਕਰਵਾਈ। ਪਰ ਬਈ ਮੈਨੂੰ ਜਿਹੜੀ ਇਸ ਵਾਰ ਦਵਾਈ ਦਾ ਰਿਜ਼ਲਟ ਲੱਗਿਆ ਨਾ, ਉਸ ਦਵਾਈ ਗੱਲਬਾਤ ਕਰਦੇ ਆ ਮਿੱਤਰੋ। ਇਸ ਥਾਂ ਦੇ ਉੱਤੇ ਇੰਨਾ ਗੁੱਲੀ ਡੰਡਾ ਸੀ, ਮੈਂ ਤੁਹਾਨੂੰ ਆਂਹਦਾ ਵੀ ਕਣਕ ਦਾ ਦਾਣਾ ਨਹੀਂ ਤੇ ਗੁੱਲੀ ਡੰਡਾ ਹੀ ਦਿਸਦਾ ਸੀਗਾ। ਤੇ ਕਣਕ ਵੀ ਆਪਣੀ ਹੋ ਗਈ ਸੀ 60 ਦਿਨਾਂ ਤੋਂ ਲਗਭਗ ਉੱਤੇ ਉੱਤੇ ਹੀ ਸੀ। ਸੋਚਿਆ ਬਈ ਜੇਕਰ ਵੀ ਆਪਾਂ ਇਸ ਵਾਰ ਗੁੱਲੀ ਡੰਡੇ ਕਣਕ ਨੂੰ ਦੇਖੀਏ ਨਾ, ਚਾਰ ਡੱਕਿਆਂ ਨੂੰ, ਗੁੱਲੀ ਡੰਡੇ ਦਾ ਬੀਜ ਸਾਰੇ ਵਾਹਣ ਚ ਨਾ ਫੈਲ ਜੇ, ਤੇ ਸੋਚਿਆ ਵੀ ਕਣਕ ਦਾ ਤਾਂ ਦੇਖੀ ਜਾਊ ਪਰ ਗੁੱਲੀ ਡੰਡਾ ਨਾ ਰਹਿ ਜੇ ਵਾਹਣ ਦੇ ਵਿੱਚ, ਇਹਦਾ ਖਾਤਮਾ ਕਰ ਦਈਏ। ਤਾਂ ਮਿੱਤਰੋ ਹਾਨੀ ਸਾਰ ਨੂੰ ਅੱਕ ਕੇ ਆਪਾਂ ਦਵਾਈ ਲਿਆਂਦੀ ਮਿੱਤਰੋ ਬਾਇਰ ਵਾਲਿਆਂ ਦੀ ਐਟਲਾਂਟਿਸ, ਬੈਟਰੀ ਵਾਲੀ ਢੋਲੀ ਨਾਲ ਕੀਤੀ, ਜਿੱਦੇ ਆਪਾਂ ਇੱਕ ਰੀਲ ਵੀ ਪਾਈ ਸੀ ਤੇ ਪੰਜ ਢੋਲੀਆਂ ਪਾਈਆਂ ਇੱਕ ਕਿੱਲੇ ਦੇ ਹਿਸਾਬ ਨਾਲ। ਤਾਂ ਪੰਜ ਢੋਲੀਆਂ ਬਣਾਈਆਂ ਇੱਕ ਕਿੱਲੇ ਦੀਆਂ ਤੇ ਮਿੱਤਰੋ ਹੌਲੀ ਹੌਲੀ ਤੁਰੇ ਫਿਰੇ ਤੇ ਟਿਕਾ ਕੇ ਥਾਂ ਨਾ ਰਹਿਣ ਦਿੱਤਾ ਤੇ ਉੱਤੋਂ ਦੀ ਦਵਾਈ ਉੱਤੇ ਹੀ ਡੁੱਲੀ ਗਈ। ਤਾਂ ਉਸ ਦੇ ਵਿੱਚ ਮਿੱਤਰੋ ਅੱਜ ਗੁੱਲੀ ਡੰਡਾ ਨਾ ਤੁਸੀਂ ਮੱਚਿਆ ਹੋਇਆ ਦੇਖੋ, ਕਮਾਲ ਹੋ ਗਈ। ਗੁੱਲੀ ਡੰਡੇ ਨੇ ਕਣਕ ਨੱਪ ਲਈ ਸੀ, ਲੱਗਦਾ ਸੀ ਆਹ ਦੌਗੀ ਦੇ ਵਿੱਚ ਕਣਕ ਨਹੀਂ ਤੇ ਕਣਕ ਨਾਲ ਹੁਣ ਉਹ ਦੌਗੀ ਬਈ ਭਰ ਗਈ। ਆਹ ਕਣਕ ਹੈ ਮਿੱਤਰੋ, ਇਹਦੇ ਵਿੱਚ ਆਪਾਂ ਪਹਿਲਾਂ ਕੀਤੀ ਸੀ ਮਿੱਤਰੋ ਲੀਡਰ। ਵੈਸੇ ਤਾਂ ਮਿੱਤਰੋ ਆਪਾਂ ਆਏ ਸਾਲ ਲੀਡਰ ਦਵਾਈ ਕਰਦੇ ਰਹੇ ਸੀ ਤੇ ਲੀਡਰ ਦਾ ਬਈ ਪੂਰਾ ਟੌਪ ਰਿਜ਼ਲਟ ਰਿਹਾ ਸੀ। ਮਿੱਤਰੋ ਤੁਸੀਂ ਕਣਕ ਦੇਖੀ ਨਾ 327 ਤੇ 327 ਕਣਕ ਸੀ ਮਿੱਤਰੋ, ਤੇ ਇਹ ਤਕਰੀਬਨ ਨਾ ਆਪਾਂ ਕਹੀਏ ਵੀ 60 ਦਿਨਾਂ ਤੋਂ ਉੱਤੇ ਹੋ ਗਈ ਸੀ ਜਦੋਂ ਦਵਾਈ ਕੀਤੀ ਹੈ। ਤੇ ਵੈਸੇ ਤਾਂ ਮਿੱਤਰੋ ਗਲਤ ਹੈ ਖਰਪਤਵਾਰ ਵਾਲੀ ਦਵਾਈ ਕਰਨੀ 70 ਦਿਨਾਂ ਦੀ ਕਣਕ ਤੇ, ਪਰ ਨਾ ਇੱਕ ਮਜਬੂਰੀ ਬਣ ਗਈ ਸੀ ਵੀ ਕਿਉਂਕਿ ਨਾ ਇੱਥੇ ਕਣਕ ਘੱਟ ਸੀ ਇਸ ਦੌਗੀ ਦੇ ਵਿੱਚ ਤੇ ਗੁੱਲੀ ਡੰਡਾ ਬਾਹਲਾ ਨਹੀਂ ਆਇਆ ਸੀਗਾ। ਸੋਚਿਆ ਵੀ ਮਿੱਤਰਾ ਜੇਕਰ ਇਸ ਵਾਰੀ ਆਪਾਂ ਗੁੱਲੀ ਡੰਡੇ ਵਾਲੀ ਨਾ ਦਵਾਈ ਕੀਤੀ ਨਾ ਤਾਂ ਗਾਹਾਂ ਨੂੰ ਗੁੱਲੀ ਡੰਡੇ ਇੱਥੇ ਆਉਣਾ, ਕਣਕ ਤਾਂ ਇੱਥੇ ਉੱਗਰਨੀ ਨਹੀਂ ਦੇਣੀ। ਤੇ ਗੱਲ ਇਸ ਵਾਰ ਵੀ ਉਹੀ ਸੀ ਮਿੱਤਰੋ ਵੀ ਕਣਕ ਦਿਸਦੀ ਨਹੀਂ ਸੀ ਤੇ ਗੁੱਲੀ ਡੰਡਾ ਬਾਹਲਾ ਦਿਸਦਾ ਸੀ ਤੇ ਦੂਰੋਂ 2 ਕਿੱਲਿਆਂ ਤੋਂ ਵੀ ਇਹ ਦੌਗੀ ਅੱਡ ਦਿਸਦੀ ਸੀ ਗੁੱਲੀ ਡੰਡੇ ਵਾਲੀ ਤੇ ਕਣਕ ਇੱਥੇ ਬਾਹਲਾ ਜਮਾ ਵੀ ਨਹੀਂ ਸੀ ਹੁੰਦੀ ਸੀ। ਹਾਨੀ ਸਾਰ ਨੂੰ ਮਿੱਤਰੋ ਅੱਕ ਕੇ ਆਪਾਂ ਕੀ ਕੀਤਾ ਵੀ ਬਾਇਰ ਵਾਲਿਆਂ ਦੀ ਐਟਲਾਂਟਿਸ ਦਵਾਈ ਲਿਆਂਦੀ ਤੇ ਉਹ ਦੁਕਾਨਦਾਰ ਵੀਰ ਨੇ ਕਿਹਾ ਵੀ ਇਹ ਦਵਾਈ ਤੂੰ 1 ਕਿੱਲੇ ਦੀ ਡੇਢ ਚ ਪਾ ਦੀਂ। ਤੇ ਆਪਾਂ ਸੋਚਿਆ ਮਿੱਤਰੋ ਜਦੋਂ ਮਿੱਤਰੋ ਹੈ ਹੀ ਗੁੱਲੀ ਡੰਡਾ ਤੇ ਫਿਰ ਕਣਕ ਦਾ ਇਹਦੇ ਵਿੱਚ ਨੁਕਸਾਨ ਕੀ ਹੋਊਗਾ, ਤੇ ਫਿਰ ਆਪਾਂ ਮਿੱਤਰੋ ਕਿੱਲੇ ਦੀ ਡੋਜ਼ ਆ ਤੇ ਕਿੱਲੇ 'ਚ ਹੀ ਕਿਉਂ ਨਾ ਪਾ ਦਈਏ। ਹਾਨੀ ਸਾਰ ਨੂੰ ਜਦੋਂ ਮਿੱਤਰੋ ਆਪਾਂ ਅੱਕ ਕੇ ਕਿੱਲੇ ਦੀ ਡੋਜ਼ ਕਿੱਲੇ ਦੇ ਵਿੱਚ ਪਾਈ, ਇਸ ਜ਼ਮੀਨ ਦੇ ਵਿੱਚ ਮਿੱਤਰੋ ਵੇਖੋ ਉਧਰ ਸਾਹਮਣੇ ਇੱਕ ਲਾਈਨ ਬਣ ਗਈ ਮਿੱਤਰੋ, ਜਿਹੜੀ ਉਹ ਪਰਲੇ ਸਾਈਡ ਹੈ ਹਨਾ ਟਾਹਲੀ ਬੰਨੀ, ਉਧਰ ਆਪਾਂ ਬਿਲਕੁਲ ਵੀ ਨਹੀਂ ਦਵਾਈ ਕੀਤੀ ਤੇ ਦਵਾਈ ਆਪਾਂ ਇੱਧਰ ਇੱਧਰ ਕੀਤੀ ਹੈ, ਜਿਹੜੀਆਂ ਕਿ ਪੰਜ ਢੋਲੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿੱਲੇ ਦੀਆਂ ਪਾਈਆਂ ਤੇ ਬਈ ਰਿਜ਼ਲਟ ਉਹਦਾ ਤੁਹਾਨੂੰ ਦਿਖਾਉਣੇ ਆ 15 ਦਿਨਾਂ ਦੇ ਵਿੱਚ। ਮਨ ਖੁਸ਼ ਕਰਤਾ ਮਿੱਤਰੋ, ਰੁਪਈਏ ਲੱਗਿਆਂ ਦਾ ਰਾਸ ਆ ਗਏ ਰੁਪਈਏ ਲੱਗੇ। ਲਓ ਵੀ ਮਿੱਤਰੋ ਆ ਪਿਆ, ਵੇਖੋ ਬਿਲਕੁਲ ਵੀ ਮੱਚ ਚੁੱਕਿਆ ਤੇ ਤੁਹਾਨੂੰ ਗੁੱਲੀ ਡੰਡਾ ਦਿਖਾਉਣੇ ਆ। ਤੁਸੀਂ ਆਖੋਗੇ ਇਹਦੇ ਵਿੱਚ ਕਣਕ ਪਹਿਲਾਂ ਮੈਨੂੰ ਜਮਾਂ ਵੀ ਨਹੀਂ ਦਿਸਦੀ ਤੇ ਜਿਹੜੀ ਵੀ ਅੱਜ ਕਣਕ ਦਿਸਣ ਲੱਗ ਗਈ, ਪਤਾ ਨਹੀਂ ਕਿੱਧਰੋਂ ਨਿਕਲੇ। ਦੇਖੋ ਮਿੱਤਰੋ, ਲਓ ਜੀ, ਹੁਣ ਇਹ ਮਿੱਤਰੋ ਮੈਨੂੰ ਪਤਾ ਵੀ ਜਦੋਂ ਇਹਦੇ ਵਿੱਚ ਆਪਾਂ ਪਾਣੀ ਫੇਰਤਾ ਨਾ ਤਾਂ ਦਵਾਈ ਨੇ ਉਦੋਂ ਵੀ ਦੁੱਗਣਾ ਰਿਜ਼ਲਟ ਕਰ ਦੇਣਾ ਤੇ ਨਾਲ ਦੀ ਨਾਲ ਹੀ ਬਈ ਇਸ ਪਾਣੀ ਦੇ ਨਾਲ ਗੁੱਲੀ ਡੰਡਾ ਜਮਾਂ ਹੀ ਮੱਚ ਜਾਣਾ। ਇਹ ਮਿੱਤਰੋ ਐਕਸਲ ਦਵਾਈਆਂ ਫੁੱਲ ਰਿਜ਼ਲਟ ਦਿੰਦੀਆਂ ਸੀਗੀਆਂ ਤੇ ਇਸ ਵਾਰ ਤਾਂ ਮਿੱਤਰੋ ਐਕਸਲ ਨੇ ਵੀ ਐਨ ਹੱਥ ਖੜੇ ਕਰਾਤੇ ਵੀ ਮੈਂ ਨਹੀਂ ਰਿਜ਼ਲਟ ਦੇਣਾ, ਤੇ ਟਿਕਾ ਕੇ ਐਕਸਲ ਕੀਤੀ ਸੀ, ਪੰਜ ਢੋਲੀਆਂ ਪਾਣੀ ਪਾਇਆ, ਐਨ ਦੌਗੀ ਦੌਗੀ ਨਵਾਈ, ਥਾਂ ਰਹਿਣ ਨਹੀਂ ਦਿੱਤਾ ਤੇ ਪਰ ਰਿਜ਼ਲਟ ਫੇਰ ਵੀ ਨਹੀਂ ਮਿਲਿਆ। ਤੇ ਆਹ ਦੇਖੋ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਤਾ, ਵਾਇਰ ਵਾਲਿਆਂ ਦੀ ਐਟਲਾਂਟਿਸ ਦਵਾਈ ਹੈ ਜਿਹਨੇ ਕਿ ਬਈ ਫੁੱਲ ਨਜ਼ਾਰੇ ਦਿੱਤੇ। ਆਹ ਦੇਖ ਸਕਦੇ ਹੋ ਤੁਸੀਂ, ਬੈਟਰੀ ਵਾਲੀ ਢੋਲੀ ਸੀ ਦੋਸਤੋ, ਤੁਹਾਨੂੰ ਦਿਖਾਵਾਂ। ਇਹ ਇੱਥੇ ਜਿਹੜੀ ਕੀ ਦਵਾਈ ਸੀ ਆਪਾਂ ਜਦੋਂ ਕੀਤੀ ਹੈ ਨਾ, ਇੱਥੇ ਦੁਬਾਰਾ ਫੁਹਾਰਾ ਵੱਜੀ ਗਿਆ। ਮੈਨੂੰ ਐ ਸੀ ਵੀ ਥਾਂ ਨਾ ਰਹਿ ਜੇ, ਇੱਥੇ ਇੱਕ ਵਾਰੀ ਐ ਸਿੰਗਲ, ਇੱਥੇ ਡਬਲ ਫੁਹਾਰਾ ਵੱਜਿਆ। ਇਸ ਦੌਗੀ ਦੇ ਵਿੱਚ ਦੇਖੋ ਥੋੜੀ ਥੋੜੀ ਕਣਕ ਦਬੀ ਹੈ ਤੇ ਇੱਧਰਲੀ ਸਾਈਡ ਫੇਰ ਉੱਚੀ ਆ ਗਈ, ਇੱਧਰਲੀ ਸਾਈਡ ਫੇਰ ਉੱਚੀ ਆ ਗਈ। ਤੇ ਪਰ ਬਈ ਗੁੱਲੀ ਡੰਡੇ ਦਾ ਖਾਤਮਾ ਕਰਤਾ ਮਿੱਤਰੋ। ਤੇ ਪਰ ਹੁਣ ਸੋਚੋਗੇ ਤੁਸੀਂ ਗੁੱਲੀ ਡੰਡਾ ਆਉਂਦਾ ਕਿੱਥੋਂ ਆ ਮਿੱਤਰੋ? ਇਹ ਆਉਂਦਾ ਜਿਵੇਂ ਹੁਣ ਸਾਡੇ ਬਈ ਜੀ ਉਹ ਉੱਥੋਂ ਵੇਖੋ ਸੂਆ ਹੈ, ਪਿੱਛੇ ਸਾਡੇ ਨਹਿਰ ਹੈ, ਨਹਿਰ ਦੇ ਜਦੋਂ ਕਈ ਵਾਰ ਟੁੱਟੀ ਹੈ ਤੇ ਉਧਰੋਂ ਨਾ ਪਾਣੀ ਆਉਂਦਾ ਆਉਂਦਾ ਤੇ ਜਿਵੇਂ ਜਿਵੇਂ ਆ ਕੇ ਵਾਹਣ ਦੇ ਵਿੱਚ ਠਹਿਰ ਹੋਈ ਜਾਂਦਾ ਤੇ ਸਾਰੇ ਵਾਹਣਾਂ ਦਾ ਕੂਟਲ ਮਾਟਲ ਜਿੱਥੇ ਆ ਕੇ ਰੁਕ ਜਾਂਦਾ ਮਿੱਤਰੋ, ਉੱਥੇ ਇਹ ਗੁੱਲੀ ਡੰਡੇ ਦਾ ਬੀਜ ਤਿਆਰ ਹੋ ਜਾਂਦਾ ਤੇ ਉੱਥੇ ਹੀ ਬਣ ਜਾਂਦਾ। ਤੇ ਬਈ ਉਹੀ ਉੱਗਰ ਉੱਗਰ ਕੇ ਤੇ ਆਪਾਂ ਨੂੰ ਤੰਗ ਕਰੀ ਜਾਂਦਾ ਮਿੱਤਰੋ। ਤਾਂ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊ।